ਪ੍ਰਧਾਨ ਬਣਨ ਤੋਂ ਬਾਅਦ GianiHarpreetSingh ਨੇ ਅੱਜ ਪਹਿਲੀ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਕੀ ਕੁਝ ਹੋਇਆ, ਮੀਟਿੰਗ ਤੋਂ ਬਾਅਦ ਕੀ ਕੁਝ ਐਲਾਨ ਜਿਹੜੇ ਕੀਤੇ ਨੇ ਗਿਆਨੀ ਹਰਪ੍ਰੀਤ ਸਿੰਘ ਨੇ, ਇਸ ਦੇ ਉੱਤੇ ਚਰਚਾ ਕਰਾਂਗੇ। ਬੰਟੀ ਰੋਮਾਨਾ ਨੇ ਬੀਤੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਤੇ ਵੱਡਾ ਇਲਜ਼ਾਮ ਲਗਾ ਦਿੱਤਾ। ਕੀ ਇਲਜ਼ਾਮ ਲਗਾਇਆ ਤੇ ਕਿੰਨੀ ਕੁ ਉਸ ਦੇ ਪਿੱਛੇ ਸੱਚਾਈ ਹੋ ਸਕਦੀ ਹੈ, ਕਿਉਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ, ਇਸ ਤੇ ਵੀ ਚਰਚਾ ਕਰਾਂਗੇ। ਤੇ ਨਾਲ ਹੀ JathedarKuldeepSinghGadgaj ਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਬਿਆਨ ਦਿੱਤਾ, ਉਹਨਾਂ ਨੇ ਕੀ ਕੁਝ ਕਿਹਾ, ਇਸ ਤੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, JathedarKuldeepSinghGadgaj ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਸ਼ਬਦਾਵਲੀ ਵਰਤੀ ਹੈ ਉਸ ਤੇ ਅਕਾਲ ਤਖਤ ਨੂੰ ਇਤਰਾਜ਼ ਹੈ ਤੇ ਵੇਖਾਂਗੇ ਆਉਂਦੇ ਦਿਨਾਂ ਨੂੰ। ਇਹ ਵੇਖਾਂਗੇ ਇਹਦਾ ਕੀ ਮਤਲਬ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਤਲਬ ਕੀਤਾ ਜਾਵੇਗਾ?
ਬਿਲਕੁਲ ਜੀ, ਪਹਿਲੀ ਗੱਲ ਤੇ ਮੈਂ ਇਹ ਗੱਲ ਕਹਿ ਦਿਆਂ ਗਿਆਨੀ ਕੁਲਦੀਪ ਸਿੰਘ ਨੂੰ, ਭਾਈ ਕੁਲਦੀਪ ਸਿੰਘ ਨੂੰ, ਭਾਈ ਸਾਹਿਬ ਜੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਪਹਿਲਾਂ ਤੁਸੀਂ ਆਪਣੀ ਕਨਫਰਮੇਸ਼ਨ ਲੈ ਲਓ। BibiJagirKaur ਵਰਗੀ ਜਿਹੜੀ ਸਾਬਕਾ ਪ੍ਰਧਾਨ, ਉਹਨੇ ਵੀ ਕਹਿ ਦਿੱਤਾ ਵੀ ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਬਿਲਕੁਲ ਜਥੇਦਾਰ ਅਕਾਲ ਤਖਤ ਨਹੀਂ ਮੰਨਦੇ।
ਜੀ।
ਹੋਰ ਬਹੁਤ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦੇ ਵਿੱਚ ਦਮਦਮੀ ਟਕਸਾਲ ਆ, ਬੁੱਢਾ ਦਲ ਆ, ਜਿਹੜੀਆਂ ਸਾਡੀਆਂ ਬੜੀਆਂ ਧੁਰੋਂ ਧੁਰ ਜਥੇਬੰਦੀਆਂ ਨੇ, ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਤੁਹਾਨੂੰ ਜਥੇਦਾਰ ਨਹੀਂ ਮੰਨਦੇ, ਪਹਿਲਾਂ ਆਪਣੀ ਤੁਸੀਂ ਮਾਨਤਾ ਪ੍ਰਾਪਤ ਹੋ ਜਾਓ, ਫਿਰ ਗੱਲ ਕਰ ਲਿਓ। GianiHarpreetSingh ਬਾਰੇ ਜਦੋਂ ਪੁੱਛਿਆ ਗਿਆ ਵੀ ਕੀ ਤੁਸੀਂ ਇਹ ਕੀ ਮਹਿਸੂਸ ਕਰਦੇ ਹੋ ਵੀ ਉਹ ਅਕਾਲੀ ਦਲ ਦੇ ਪ੍ਰਧਾਨ ਬਣੇ, ਕਿ ਉਹਨਾਂ ਨੇ ਕਿਹਾ ਜੀ ਨੈਤਿਕ ਤੌਰ ਤੇ ਨਹੀਂ ਬਣਨਾ ਚਾਹੀਦਾ ਸੀ।
ਜੀ।
ਆਪਣੀ ਨੈਤਿਕਤਾ ਤੇ ਸੰਭਾਲ ਲਓ ਪਹਿਲਾਂ, ਪਹਿਲਾਂ ਆਪਣੀ ਨੈਤਿਕਤਾ ਬਾਰੇ ਲੋਕਾਂ ਨੂੰ ਦੱਸ ਦਿਓ ਵੀ ਮੇਰੀ ਨੈਤਿਕਤਾ ਕੀ ਆ, ਮੈਨੂੰ ਲੋਕਾਂ ਨੇ ਨਹੀਂ ਪ੍ਰਣਾਇਆ, ਮੇਰੀ ਸਹੀ ਤਰੀਕੇ ਨਾਲ ਤਾਜਪੋਸ਼ੀ ਨਹੀਂ ਹੋਈ ਤੇ ਮੈਂ ਫਿਰ ਜਥੇਦਾਰ ਬਣ ਕੇ ਬੈਠਾ ਇੱਥੇ।
ਜੀ।
ਫਿਰ ਦੂਜਿਆਂ ਦੀ ਨੈਤਿਕਤਾ ਦੇ ਬਾਰੇ ਆਪਾਂ ਗੱਲ ਕਰ ਲਾਂਗੇ। ਅਗਲੀ ਗੱਲ ਇਹ ਗੱਲ ਕਹਿਣੀ ਵੀ ਇਹਦੇ ਸਿੰਘ ਸਾਹਿਬ ਦੀ ਉਪਾਧੀ ਬੜੀ ਵੱਡੀ ਹੁੰਦੀ ਆ, ਬਿਲਕੁਲ ਠੀਕ ਤੁਹਾਡੀ ਗੱਲ ਆ। ਇੱਥੇ ਤੇ ਅਸੀਂ ਉਹ ਵੀ ਵੇਖਿਆ ਵੀ ਸਿੰਘ ਸਾਹਿਬ ਜਿਹੜੇ ਜੇਲ੍ਹਾਂ ਚੋਂ ਆਏ ਨੇ ਉਹ ਵੀ ਬਣੇ ਨੇ ਇੱਥੇ ਜਥੇਦਾਰ, ਤੇ ਇੱਥੇ ਜਥੇਦਾਰੀਆਂ ਛੱਡ ਕੇ ਜੇਲ੍ਹਾਂ 'ਚ ਗਏ ਵੀ ਨੇ। ਤੇ ਜੇ ਅਸੀਂ ਪ੍ਰਧਾਨਗੀ ਦੀ ਗੱਲ ਕਰ ਲਈਏ ਤੇ ਅੱਧੀ ਦਰਜਨ ਦੇ ਕਰੀਬ ਅਕਾਲ ਤਖਤ ਦੇ ਜਥੇਦਾਰ ਸੀ, ਉਹ ਜਥੇਦਾਰੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣੇ ਨੇ।
ਪ੍ਰਧਾਨ।
ਅਗਲੀ ਗੱਲ ਕਹਿਤੀ ਜੀ, ਇਹ ਗਰੁੱਪ ਨੇ, ਇਹ ਧੜੇ ਨੇ, ਧੜੇ ਪੰਥ ਨਹੀਂ ਹੋ ਸਕਦੇ। ਸਾਨੂੰ ਇਹ ਦੱਸ ਦਿਓ ਜੀ ਫਿਰ ਪੰਥ ਕੌਣ?
ਅਕਾਲ ਤਖਤ ਦੇ ਨਾਂ ਦੀ ਵਰਤੋਂ ਨਹੀਂ ਕਰਨੀ ਜੀ। ਅਕਾਲ ਤਖਤ ਸੁਪਰੀਮ ਆ, ਬਿਲਕੁਲ ਠੀਕ ਗੱਲ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਲੇਕਿਨ ਜੇ ਅਕਾਲ ਤਖਤ ਦੀ ਵਰਤੋਂ ਸਿੱਖਾਂ ਨੇ ਨਹੀਂ ਕਰਨੀ ਨਾਂ ਦੀ, ਤੇ ਕਿਹਨੇ ਵਰਤੋਂ ਕਰਨੀ? ਪਰ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਇਹ ਮਨੁੱਖਤਾ ਦਾ ਤਖਤ ਆ। ਇਹ ਤਖਤ ਦੇ ਉੱਤੇ ਉਹ ਪੰਡਤ ਵੀ ਆਇਆ ਸੀ ਜਿਹਦੀ ਪੰਡਤਾਣੀ ਚੁੱਕ ਕੇ ਕਸੂਰ ਦੇ ਨਵਾਬ ਲੈ ਗਏ ਸੀ ਤੇ ਸਿੱਖਾਂ ਨੇ ਕਿਹਾ ਸੀ, ਪੰਡਤ ਜੀ ਬਹਿ ਜਾਓ, ਅਸੀਂ ਤੁਹਾਡੀ ਜਿਹੜੀ ਉਹ ਪੰਡਤਾਣੀ ਲਿਆ ਕੇ ਦੇਵਾਂਗੇ। ਭਾਵੇਂ ਕਿ ਉਹਨਾਂ ਕੋਲ ਸ਼ਕਤੀ ਜ਼ਿਆਦਾ ਸੀ, ਫਿਰ ਵੀ ਸਿੱਖ ਜਿਹੜੇ ਹਮਲਾ ਕੀਤਾ ਤੇ ਉਹ ਪੰਡਤਾਣੀ ਛਡਾ ਕੇ ਲੈ ਕੇ ਆਏ ਸੀ। ਇਸ ਤਖਤ ਦੇ ਉੱਤੇ ਹੈਦਰਾਬਾਦ ਦਾ ਮੁਸਲਮ ਨਵਾਜ਼ ਜਿਹੜਾ ਹੈਗਾ ਸੀ, ਉੱਥੋਂ ਦਾ ਰਾਜਾ ਵੀ ਆਇਆ ਸੀ। ਉਹਨੇ ਆ ਕੇ ਮੰਗਿਆ ਸੀ ਵੀ ਮੈਨੂੰ ਅੰਗਰੇਜ਼ਾਂ ਨੇ ਦੇਸ਼ ਨਿਕਾਲਾ ਦੇ ਦਿੱਤਾ ਤੇ ਮੈਨੂੰ ਤੁਹਾਡੇ ਰਾਜ ਦੇ ਵਿੱਚ ਪਨਾਹ ਚਾਹੀਦੀ ਹੈ। ਉਹਨੂੰ ਬਕਾਇਦਾ ਤੌਰ ਤੇ ਪਨਾਹ ਦਿੱਤੀ ਗਈ ਸੀ। ਇਹ ਤਖਤ ਕਿਸੇ ਇੱਕ ਦਾ ਨਹੀਂ ਹੈਗਾ।
ਹੂੰ।
ਇਹ ਤਖਤ ਅਕਾਲ ਦਾ ਤਖਤ ਹੈ। ਇਸ ਤਖਤ ਦੇ ਉੱਤੇ ਕੋਈ ਵੀ ਆਪਣੀ ਫਰਿਆਦ ਲੈ ਕੇ ਜਾ ਸਕਦਾ ਤੇ ਜਥੇਦਾਰ ਦੀ ਜ਼ਿੰਮੇਵਾਰੀ ਬਣਦੀ ਉਹਦੀ ਫਰਿਆਦ ਦਾ ਕੋਈ ਹੱਲ ਕਰੇ। ਇਹ ਤਖਤ ਉਹ ਵੀ ਆ, ਅਹਿਮਦ ਸ਼ਾਹ ਅਬਦਾਲੀ ਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਦਰਬਾਰ ਸਾਹਿਬ ਨੂੰ ਤੋੜਿਆ ਤੇ ਦਰਿਆ ਹੈਗਾ ਸੀਗਾ, ਸਰੋਵਰ ਪੂਰਤਾ ਸੀਗਾ, ਮਰੇ ਡੰਗਰ ਸੁੱਟਤੇ ਸੀ, ਮਿੱਟੀ ਸੁੱਟਤੀ ਸੀ, ਗੋਬਰ ਸੁੱਟਤਾ ਸੀ, ਬੜਾ ਕੁਝ ਸੁੱਟਿਆ ਸੀ। ਤੇ ਜਦੋਂ ਸਿੰਘਾਂ ਨਾਲ ਟਾਕਰਾ ਹੋਇਆ ਤੇ ਸਿੰਘਾਂ ਨੇ 100 ਕੁ ਬੰਦਾ ਫੜ ਲਿਆ ਉਹਦਾ ਜਿਹੜਾ ਸਿਪਾਹੀ ਸੀਗਾ। ਤੇ ਤਤਕਾਲੀ ਜਥੇਦਾਰ ਨੇ ਇਹ ਗੱਲ ਕਹੀ ਸੀ, ਭਾਈ ਇਹ ਸਾਫ਼ ਕਰੋ। ਤੇ ਦੋ ਟਾਈਮ ਤੇ ਸਿੰਘ ਜਿਹੜੇ ਸੀ ਉਹਨਾਂ ਨਾਲ ਬੈਠ ਕੇ ਬਰਾਬਰ ਤੇ ਪੰਗਤ 'ਚ ਬੈਠ ਕੇ ਲੰਗਰ ਛਕਦੇ ਸੀ। ਕੋਈ ਵਖਰੇਵਾਂ ਨਹੀਂ ਸੀ ਉੱਥੇ, ਪੂਰਾ ਮਾਣ ਸਤਿਕਾਰ ਦਿੱਤਾ ਜਾਂਦਾ ਸੀ ਵੀ ਤੁਹਾਡਾ ਕੀ ਕਸੂਰ ਆ ਜੀ। ਜਦੋਂ ਸਰੋਵਰ ਸਾਫ਼ ਹੋ ਗਿਆ, ਬਿਲਕੁਲ ਕਲੀਅਰ ਹੋ ਗਿਆ, ਉਹ ਕਹਿੰਦੇ ਜਥੇਦਾਰ ਜੀ ਸਾਨੂੰ ਕੀ ਹੁਕਮ ਹੋਣ ਦੱਸੋ ਅਗਲਾ। ਉਹ ਕਹਿੰਦੇ ਤੁਸੀਂ ਆਪਣੇ ਘਰਾਂ ਨੂੰ ਵਾਪਸ ਆਓ, ਤੁਹਾਡੇ ਬੱਚੇ ਤੁਹਾਨੂੰ ਉਡੀਕਦੇ ਹੋਣੇ,
ਹੂੰ।
ਪਰ ਰਸਤੇ ਤੇ ਕਿਸੇ ਨੂੰ ਤੰਗ ਨਹੀਂ ਕਰਨਾ। ਇਹ ਤਖਤ ਉਹ ਆ, ਮੁਸਲਮਾਨਾਂ ਨੂੰ ਮਾਫੀ ਮਿਲੀ, ਇੱਥੇ ਹਿੰਦੂ ਪੰਡਤ ਦੀ ਪੰਡਤਾਣੀ ਵੀ ਲਿਆ ਕੇ ਦਿੱਤੀ ਗਈ, ਇੱਥੇ ਮਹਾਰਾਜ ਵੀ ਪੇਸ਼ ਹੋਏ। ਇਸ ਕਰਕੇ ਤੁਸੀਂ ਕਹੋ ਜੀ ਨਾਂ ਨਹੀਂ ਵਰਤਣਾ ਉਹਦਾ ਤਖਤ, ਨਾਂ ਨਹੀਂ ਲੈਣਾ ਅਕਾਲ ਤਖਤ ਦਾ।
ਜੀ।
ਭਾਈ 2 ਦਸੰਬਰ ਦੇ ਹੁਕਮਨਾਮਾ ਬਕਾਇਦਾ ਤੌਰ ਤੇ ਅਕਾਲ ਤਖਤ ਇਨ ਬਿਨ ਲਾਗੂ ਕਰਨ ਦੀ ਗੱਲ ਕੀਤੀ ਗਈ ਸੀਗੀ ਤੇ ਕਿਹਾ ਗਿਆ ਸੀ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਰਿਪੋਰਟ ਕਰੋ। ਤੇ ਜਿਹੜੇ ਸੁਧਾਰਵਾਦੀ ਸੀ, ਜਿਹਨੂੰ ਬਾਗੀ ਕਹਿੰਦੇ ਸੀ ਅਸੀਂ, ਉਹਨਾਂ ਨੇ ਸ਼ਾਮਾਂ ਤੱਕ ਆਪਣੇ ਚੁੱਲ੍ਹੇ ਸਮੇਟ ਕੇ ਆਪਣੀ ਸੁਧਾਰ ਲਹਿਰ ਭੰਗ ਕਰਕੇ ਤੇ ਕਹਿ ਦਿੱਤਾ ਜੀ ਅਸੀਂ ਆਹ ਲਓ ਵੀ ਸਭ ਕੁਝ ਭੰਗ ਕਰਕੇ ਆ ਗਏ ਜੀ ਅਸੀਂ। ਤੇ ਜਿਹੜੇ ਦਾਗੀ ਸੀਗੇ, ਉਹਨਾਂ ਸਿਰ ਤੇ ਆਪਣਾ ਚੁੱਲ੍ਹਾ ਚੁੱਕਿਆ ਤੇ ਜਿਉਂ ਭੱਜੇ ਉੱਥੋਂ ਲੈ ਕੇ ਤੇ ਜਾ ਕੇ ਕਮਰੇ 'ਚ ਵੜ ਕੇ ਅੰਦਰੋਂ ਬੂਹਾ ਬੰਦ ਕਰ।
ਜੀ।
ਤੇ ਜਦੋਂ 7 ਮੈਂਬਰੀ ਕਮੇਟੀ ਬਣਾਈ ਅਕਾਲ ਤਖਤ ਤੋਂ, 5 ਮੈਂਬਰੀ ਰਹਿ ਗਈ, ਜਦ ਕਿ ਉਹਨਾਂ ਬੂਹਾ ਖੜਕਾਇਆ ਅੰਦਰੋਂ, ਬੂਹਾ ਖੋਲੋ ਬਈ, ਉਹਨਾਂ ਆਪਣੇ ਚੁੱਲ੍ਹੇ ਨੂੰ ਬਚਾਉਣ ਦੀ ਖਾਤਰ ਬੂਹਾ ਨਹੀਂ ਖੋਲ੍ਹਿਆ। ਤੇ ਜਥੇਦਾਰ ਜੀ, ਜੇ ਤੁਸੀਂ ਕਹਿੰਦੇ ਇਹ ਪੰਥ ਨਹੀਂ, ਤੇ ਸਾਨੂੰ ਦੱਸ ਦੇ ਪੰਥ ਕਿਉਂ ਹੁੰਦਾ? ਪੰਥ ਹੋਣ ਨਾ ਉਹਦੀ ਸ਼ਕਲ ਕਿਉਂ ਨਹੀਂ ਪੰਥ ਦੀ? ਮੈਂ ਫਿਰ ਕਹਿ ਦਿਆਂ, ਸਿੱਖ ਪੰਥ ਦੇ ਵਿੱਚ ਪੰਜ ਪੰਥ ਪ੍ਰਵਾਨ ਨੇ। ਉਦਾਸੀ ਪੰਥ ਉਹ ਆ ਜਿਹੜਾ ਬਾਬਾ ਸ਼੍ਰੀ ਚੰਦ ਵਾਲਾ ਵਾ। ਨਿਰਮਲੇ ਪੰਥ ਉਹ ਨੇ ਜਿਹੜੇ ਸਾਡੇ ਵਾਸਤੇ ਕਿਤਾਬਾਂ ਲਿਖਦੇ ਸੀ, ਇਤਿਹਾਸ ਲਿਖਦੇ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਬੀੜਾਂ ਲਿਖਦੇ ਸੀ, ਜਿਨ੍ਹਾਂ ਨੂੰ ਵਿਦਵਾਨ ਕਹਿੰਦੇ ਸੀ। ਸੇਵਾ ਪੰਥੀ ਉਹ ਜਿਹੜੀ ਗੁਰਧਾਮਾਂ ਦੀ ਰਾਖੀ ਕਰਦੇ ਸੀ, ਉਹਨਾਂ ਦੀ ਸੇਵਾ ਸੰਭਾਲ ਕਰਦੇ ਸੀ। ਤੇ ਸਹਿਜਧਾਰੀ ਪੰਥ ਉਹ ਆ ਜਿਹੜੇ ਸਹਿਜੇ ਸਿੱਧੇ ਸਿੱਖੀ ਵੱਲ ਵਧਦੇ ਸੀਗੇ। ਤੇ 1984 ਤੋਂ ਪਹਿਲਾਂ ਪੰਜਾਬ ਦੇ ਬਹੁਤ ਸਾਰੇ ਹਿੰਦੂ ਪਰਿਵਾਰਾਂ 'ਚ ਹੁੰਦਾ ਸੀ, ਪਹਿਲਾ ਜਿਹੜਾ ਪਲੇਠਾ ਮੁੰਡਾ ਜੰਮਦਾ ਸੀ ਨਾ, ਉਹਨੂੰ ਸਿੱਖ ਸਜਾਇਆ ਜਾਂਦਾ ਸੀ। ਉਹ ਕਹਿੰਦੇ ਸੀ ਵੀ ਜਿਹੜਾ ਗੁਰੂ ਦਾ ਅੰਮ੍ਰਿਤ ਆ ਨਾ, ਉਹ 'ਚ ਬਹੁਤ ਸ਼ਕਤੀ ਹੈ, ਇੰਨੀ ਕੁ ਸ਼ਕਤੀ ਆਂਦੀ ਬੰਦੇ ਨੂੰ ਫਿਰ ਆਪਣਾ ਮਰਨ ਮੁਰਨ ਦਾ ਜਿਹੜਾ ਉਹ ਡਰ ਖਿਲਦਾ ਜਾਂਦਾ। ਤੇ ਪੰਜਵਾਂ ਸੀਗਾ ਖਾਲਸਾ ਪੰਥ, ਜਿਹੜਾ 1699 ਵਿੱਚ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਸੀਗਾ। ਤੇ ਉਹ ਖਾਲਸਾ ਪੰਥ ਦੀ ਇਹ ਡਿਊਟੀ ਸੀ ਜ਼ੁਲਮ ਤੇ ਜ਼ਾਲਮ ਨਾਲ ਟੱਕਰਾ ਲੈਣਾ ਤੇ ਮਜ਼ਲੂਮ ਦੀ ਰਾਖੀ ਕਰਨਾ।
ਜੀ।
ਇਹ ਪੰਜ ਤਖਤ ਸੀਗੇ। ਤੇ ਤੁਸੀਂ ਕਹਿੰਦੇ ਕਿ ਤਖਤ ਦੀ ਗੱਲ ਹੀ ਕੋਈ ਨਹੀਂ, ਤਖਤ ਦਾ ਨਾਂ ਹੀ ਲੈਣਾ। ਇਹ ਪੰਜ ਪੰਥ, ਸੌਰੀ, ਇਹ ਪੰਜ ਪੰਥ ਸੀਗੇ, ਤੁਸੀਂ ਨਾਂ ਹੀ ਨਹੀਂ ਲੈਣਾ। ਤੇ ਫਿਰ ਇਹ ਸਪਸ਼ਟ ਕਰ ਦਿਓ ਪੰਥ ਕੀ ਹੁੰਦਾ, ਜੇ ਨਹੀਂ ਪਤਾ ਤੇ ਸਾਨੂੰ ਦੱਸ ਦਿਓ ਜੀ ਪੰਥ ਕੀ ਹੁੰਦਾ, ਕਿ ਉਹਦੇ ਬਾਰੇ ਦੱਸੀ ਨਹੀਂ ਤੁਸੀਂ, ਡੈਫੀਨੇਸ਼ਨ ਦੱਸੀ ਨਹੀਂ ਕੋਈ ਵੀ। ਤੇ ਇਹ ਵੀ ਡੈਫੀਨੇਸ਼ਨ ਦੱਸ ਦਿਓ ਵੀ ਤਨਖਾਹ ਕੀ ਹੁੰਦੀ ਹੈ। ਤੁਸੀਂ ਜੇ GianiHarpreetSingh ਛਿੱਕਣਾ ਛਿੱਕ ਦਿਓ, ਕੋਈ ਗੱਲ ਨਹੀਂ, ਬੁਲਾ ਲਓ ਅਕਾਲ ਤਖਤ ਤੇ ਜੇ ਹਿੰਮਤ ਹੈਗੀ ਹੈ ਤੇ, ਪਰ ਜੇ ਲੱਤਾਂ ਭਰ ਚੁੱਕਦੀਆਂ ਫਿਰ ਬੁਲਾਇਓ।
ਜੀ।
ਇਸ ਕਰਕੇ ਉਹਨਾਂ ਨੇ ਜੋ ਕੁਝ ਕਿਹਾ ਉਹਦੇ ਤੇ ਅਸੀਂ ਜਿੰਨੀ ਕੁ ਟਿੱਪਣੀ ਕਰਨੀ ਸੀ ਕਰ ਦਿੱਤੀ ਆ। ਪਰ ਇਹ ਅਸੀਂ ਕਹਿੰਦੇ ਕਿ ਜੀ ਪੰਥਕ ਏਕਤਾ ਦੀ ਗੱਲ ਕੀਤੀ, ਪੰਥਕ ਏਕਤਾ ਹੋਣੀ ਚਾਹੀਦੀ। ਤੇ ਪੰਥਕ ਏਕਤਾ ਸਿਰਫ ਕਹਿਣ ਨਾਲ ਨਹੀਂ, ਪੰਥਕ ਏਕਤਾ ਅਕਾਲ ਤਖਤ ਤੋਂ ਕੋਈ ਮੁਹਿੰਮ ਚਲਾਇਆ ਹੋਣੀ, ਜਾਂ ਫਿਰ ਇੱਕ ਤੇ ਜਿਹੜੀ ਪੂਰੀ ਸਰੈਂਡਰ ਕਰਦੇ ਵੀ ਮੈਂ ਤੇ ਤੇਰੇ ਸਮਰਪਿਤ ਹੋ ਗਿਆ ਜੀ, ਮੈਂ ਤੇਰੇ ਨਾਲ ਰਲ ਗਿਆ,
ਜੀ,
ਕੰਮ ਕਰ ਤੈਨੂੰ ਲੀਡਰ ਮੰਨ ਲਿਆ ਸੀ, ਫਿਰ ਤੇ ਗੱਲ ਬਣ ਜਾਂਦੀ ਹੈ। ਜਿਸ ਤਰ੍ਹਾਂ 1996 ਚ ਹੋਇਆ ਸੀਗਾ, 1996 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੇ ਤੱਕੜੀ ਨਿਸ਼ਾਨ ਵਾਲੇ ਸੀ, ਉਹ ਪ੍ਰਧਾਨ ਤੋਤਾ ਸਿੰਘ ਹੋਰੀ ਸੀ। ਉਹਨਾਂ ਨੇ ਆਪਣਾ ਜਿਹੜਾ ਦਲ ਸੀ, ਉਸ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਦਲ ਮਰਜ ਕਰ ਲਿਆ ਸੀ
ਜੀ।
ਤੇ ਤੋਤਾ ਸਿੰਘ ਹੋਰਾਂ ਨੂੰ ਪ੍ਰਧਾਨਗੀ ਸੌਂਪਤੀ ਸੀ, ਪ੍ਰਧਾਨ ਬਾਦਲ ਸਾਹਿਬ ਤੁਸੀਂ ਉੱਥੋਂ ਪ੍ਰਧਾਨ ਬਣੇ ਸੀ। ਜਾਂ ਤੇ ਇਦਾਂ ਹੋਵੇ ਤੇ ਜਾਂ ਫਿਰ ਪੰਥਕ ਏਕਤਾ ਅਕਾਲ ਤਖਤ ਕਰਾਵੇ ਜੀ।
ਜੀ, ਇਹ ਤਾਂ ਆਉਂਦੇ ਸਮੇਂ ਨੂੰ ਹੀ ਪਤਾ ਲੱਗੇਗਾ ਹੁਣ ਕੀ ਕੁਝ ਹੁੰਦਾ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ, ਕੀ ਸ਼੍ਰੀ ਅਕਾਲ ਤਖਤ ਸਾਹਿਬ ਤਲਬ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ। ਇਸ ਦੌਰਾਨ ਅੱਜ ਤਲਬ ਕੀਤਾ ਗਿਆ, ਪਰ ਜੀਐਨਡੀਯੂ ਦੇ ਵੀਸੀ ਡਾਕਟਰ ਕਰਮਜੀਤ ਸਿੰਘ ਨੂੰ, ਜੋ ਕਿ ਪਿਛਲੇ ਦਿਨੀ ਕਾਫੀ ਚਰਚਾ ਸੀ ਕਿ ਉਹਨਾਂ ਨੂੰ ਤਲਬ ਕੀਤਾ ਜਾ ਸਕਦਾ, ਉਹਨਾਂ ਨੂੰ ਕੋਈ ਸਜ਼ਾ ਸੁਣਾਈ ਜਾ ਸਕਦੀ ਹੈ। ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਤਾਂ ਉਸ ਵੇਲੇ ਵੀ ਉਮੀਦਾਂ ਸੀ ਕਿ ਇਸ ਦੇ ਵਿੱਚ ਕੋਈ ਫੈਸਲਾ ਉਹਨਾਂ ਨੂੰ ਲੈ ਕੇ ਆਵੇਗਾ, ਪਰ ਕੋਈ ਫੈਸਲਾ ਨਹੀਂ ਸੀ ਆਇਆ। ਪਰ ਅੱਜ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਗਾਤਾਰ ਉਹਨਾਂ ਨੂੰ ਲੈ ਕੇ ਸ਼ਿਕਾਇਤਾਂ ਪਹੁੰਚ ਰਹੀਆਂ ਸਨ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤਲਬ ਕਰ ਦਿੱਤਾ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਕਿ Karamjit Singh vice chancellor Guru Nanak Dev university ਦੇ, ਇਹ ਕੇਰਲਾ ਦੇ ਵਿੱਚ ਕੋਚੀ 'ਚ ਇੱਕ ਸਮਾਗਮ ਜਾਂਦੇ ਨੇ, ਜਿੱਥੇ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਬੈਠੇ ਨੇ।
ਜੀ।
ਇਹ ਥੱਲੇ ਸਟੇਜ ਤੇ ਬੋਲ ਰਹੇ ਨੇ, ਇਹ ਕਹਿ ਰਹੇ ਨੇ ਵੀ ਯੂਨੀਵਰਸਿਟੀ 'ਚ ਅਸੀਂ ਇੱਕ ਚੇਅਰ ਸਥਾਪਿਤ ਕੀਤੀ ਆ, ਅਸੀਂ ਉਹ ਚੇਅਰ ਇਸ ਤਰ੍ਹਾਂ ਦੀ ਆ ਵੀ ਉਹਦੇ 'ਚ ਵੇਦਾਂ ਨੂੰ ਤੇ ਗੁਰਬਾਣੀ ਨੂੰ ਇਕੱਠਾ ਕੀਤਾ ਜਾ ਰਿਹਾ। ਤੇ ਮੈਂ ਇਹ ਦੱਸ ਦਿਆਂ, ਵੇਦਾਂ ਦੇ ਵਿੱਚ ਬਹੁਤ ਸਾਰਾ ਕਰਮਕਾਂਡ ਲਿਖਿਆ ਹੋਇਆ ਵਾ, ਜਿਹੜੇ ਕਰਮਕਾਂਡ ਦੀ ਬਕਾਇਦਾ ਤੌਰ ਤੇ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਆਲੋਚਨਾ ਕੀਤੀ, ਉਹਨਾਂ ਦਾ ਖੰਡਨ ਕੀਤਾ। ਕੀ ਤੁਸੀਂ ਖੰਡਨ ਕੀਤੇ ਉਹਨਾਂ ਵਿਚਾਰਾਂ ਦਾ ਗੁਰਬਾਣੀ ਨੂੰ ਰਲਾਓ?
ਹਮ।
ਉਹ ਚੀਜ਼ ਦੀ ਵੀਡੀਓ ਵਾਇਰਲ ਹੁੰਦੀ ਹੈ ਤੇ ਵਾਇਰਲ ਹੋਣ ਤੋਂ ਬਾਅਦ ਅਕਾਲ ਤਖਤ ਤੇ ਬੜੀਆਂ ਸ਼ਿਕਾਇਤਾਂ ਪੁੱਜਦੀਆਂ।
ਜੀ।
ਇੱਥੋਂ ਤੱਕ ਕਿ ਜਿਹੜੇ ਵਾਈਸ ਚਾਂਸਲਰ ਇਹਨਾਂ ਕੋਲੇ ਸਾਡੇ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ, ਉਹ ਵੀ ਇਹਨਾਂ ਦੀ ਤਲਬ ਕਰਕੇ ਉਹਨਾਂ ਦੀ ਪੁੱਛ ਪੜਤਾਲ ਕਰਦੇ ਵੀ ਹੋਇਆ ਕੀ ਸੀ ਉੱਥੇ। ਲੇਕਿਨ ਉਹ ਸਿਆਸੀ ਬੰਦੇ ਦਾ ਕੀ ਕਰਨਾ, ਕੁਛ ਨਹੀਂ ਕਰਨਾ।
ਜੀ।
ਪਰ ਅਕਾਲ ਤਖਤ ਤੇ ਇੰਨੀਆਂ ਸ਼ਿਕਾਇਤਾਂ ਆਉਣ ਤੋਂ ਬਾਅਦ ਸ਼ਾਇਦ ਇਹਨਾਂ ਵੀ ਆਪਣਾ ਭੇਜਿਆ ਹੋਊ ਕੋਈ ਲਿਖ ਕੇ। ਤੇ ਜਿਹੜਾ ਯੂਨੀਵਰਸਿਟੀ ਦਾ ਡਾਇਰੈਕਟਰ ਪਬਲਿਕ ਰਿਲੇਸ਼ਨ ਆ, ਉਹ ਕਹਿੰਦਾ ਹੋਇਆ ਹੀ ਕੁਛ ਨਹੀਂ, ਇਹ ਤੇ ਬਿਲਕੁਲ ਠੀਕ ਕਿਹਾ ਵਸੀਹ ਸਾਹਿਬ ਨੇ, ਕੋਈ ਗਲਤ ਕਿਹਾ ਹੀ ਨਹੀਂ ਉੱਥੇ ਕੋਈ।
ਜੀ।
ਪੰਥ ਦੀ ਗੱਲ ਹੀ ਨਹੀਂ ਕੀਤੀ ਉੱਥੇ ਉਹਨੂੰ। ਲੇਕਿਨ ਅੱਜ ਬਕਾਇਦਾ ਤੌਰ ਤੇ ਉਹਨਾਂ ਨੂੰ ਤਲਬ ਕਰ ਲਿਆ ਗਿਆ, ਕਹਿਤਾ ਜੀ 15 ਦਿਨਾਂ ਦੇ ਅੰਦਰ ਅੰਦਰ ਜਿਹੜੀ ਗੱਲ ਤੁਸੀਂ ਵੀਡੀਓ 'ਚ ਕਹੀ ਹੈ, ਹਾਲੀ ਕਿ ਉਹਨਾਂ ਦੇ ਪ੍ਰੈਸ ਨੋਟ ਦੇ ਵਿੱਚ ਕੁਝ ਵੀ ਨਹੀਂ ਹੈਗਾ, ਜਿਹੜੀ ਕਹੀ ਹੈ ਤੁਸੀਂ ਇਹ ਗੱਲ ਉੱਥੇ, ਉਹਦਾ ਕਿ ਸਪਸ਼ਟੀਕਰਨ ਅਕਾਲ ਤਖਤ ਤੇ ਨਿੱਜੀ ਤੌਰ ਤੇ ਪੇਸ਼ ਹੋ ਕੇ ਦਿਓ। ਹੁਣ ਦੇਖਦੇ ਵੀਸੀ ਸਾਹਿਬ ਜਾਂਦੇ ਕਿ ਨਹੀਂ ਜਾਂਦੇ।
ਜੀ। ਭੱਟੀ ਸਾਹਿਬ, ਇੱਕ ਬੰਟੀ ਰੋਮਾਣਾ ਨੇ ਕੱਲ ਇੰਟਰਵਿਊ ਦਿੱਤਾ, ਇਸ ਦੌਰਾਨ ਉਹਨਾਂ ਨੇ ਇਲਜ਼ਾਮ ਲਗਾਇਆ ਵੱਡਾ ਗਿਆਨੀ ਹਰਪ੍ਰੀਤ ਸਿੰਘ ਤੇ ਕਿ ਜੋ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਸੀ, ਜਿਸ ਵੇਲੇ ਉਹ ਧਾਰਮਿਕ ਸਜ਼ਾ ਨਿਭਾ ਰਹੇ ਸਨ, ਉਸਦੇ ਮਾਸਟਰਮਾਈਂਡ ਗਿਆਨੀ ਹਰਪ੍ਰੀਤ ਸਿੰਘ ਸੀ, ਸਕ੍ਰਿਪਟ ਜੋ ਸੀ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਲਿਖੀ ਗਈ, ਸਾਰਾ ਕੁਝ ਪ੍ਰੀ ਪਲਾਨ ਸੀ। ਤੁਹਾਨੂੰ ਕੀ ਲੱਗਦਾ ਇਸ ਦੇ ਬਾਰੇ?
ਵੇਖੋ, ਜਦੋਂ ਆਂਦੇ ਹੁੰਦੇ ਨਾ ਵੀ ਸਾਡੇ ਕੋਲ ਕੋਈ ਤਰਕ ਦੀ ਗੱਲ ਨਾ ਰਵੇ, ਫਿਰ ਅਸੀਂ ਧੂੜ ਤੇ ਟੱਟੂ ਭਜਾਉਣ ਲੱਗ ਪੈਂਦੇ ਹਾਂ।
ਜੀ।
4 ਦਸੰਬਰ ਦੀ ਗੱਲ ਹੈ ਤੇ ਅੱਜ ਪੂਰਾ 14 ਬਕਾਇਦਾ ਤੌਰ ਤੇ ਅਗਸਤ ਹੋ ਗਿਆ, 9 ਮਹੀਨੇ ਲਗਭਗ ਸਮਾਂ ਹੋ ਗਿਆ। ਤੇ 9 ਮਹੀਨੇ ਦੇ ਸਮੇਂ ਬਾਅਦ ਤੁਹਾਨੂੰ ਹੁਣ ਚੇਤਾ ਆਇਆ ਵੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ 4 ਤਰੀਕ ਨੂੰ ਹਮਲਾ ਹੋਇਆ ਸੀ, ਉਹ ਪਲੈਨਡ ਪ੍ਰੋਗਰਾਮ ਸੀ।
ਹੂੰ।
ਦਾ ਦੋਸ਼ੀ ਗਿਆਨੀ ਹਰਪ੍ਰੀਤ ਸਿੰਘ, ਸਕ੍ਰਿਪਟ ਉਹਨੇ ਲਿਖੀ ਸੀ। ਭਾਈ ਜਾਂਚ ਕਰਾਓ, ਸੀਬੀਆਈ ਦੀ ਜਾਂਚ ਕਰਾਓ, ਸਟੇਟ ਪੁਲਿਸ ਕੋਲੋਂ ਕਰਾਓ, ਬਾਹਰ ਜਿੱਥੋਂ ਵੀ ਤੁਹਾਡਾ ਜ਼ੋਰ ਲੱਗਦਾ ਕਰਾ ਲਓ। ਇਹ ਗੱਲ ਦੋਸ਼ ਲਾਉਣਾ ਸੌਖਾ ਵਾ, ਇਹਨੂੰ ਹਟਾਉਣਾ, ਇਹਦਾ ਸਾਬਤ ਕਰਨਾ ਬੜਾ ਔਖਾ ਵਾ।
ਬਿਲਕੁਲ।
ਹੋਇਆ ਕੀ, ਇਹਨਾਂ ਨੇ ਕਹਿਤਾ, ਕਹਿੰਦੇ ਜੀ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਸੁਖਬੀਰ ਸਿੰਘ ਬਾਦਲ ਨੂੰ ਇੱਕ ਜਗ੍ਹਾ ਤੁਸੀਂ ਬਰਛਾ ਬਿਠਾ ਕੇ ਨਾ ਬਿਠਾਓ, ਇਹਨੂੰ ਬਕਾਇਦਾ ਤੌਰ ਤੇ ਜਿਹੜਾ ਵਾ ਬਾਕੀ ਗੁਰਦੁਆਰੇ ਵੰਡ ਦਿਓ ਸੇਵਾ ਦੀ, ਕਿ ਹਾਈ ਸਿਕਿਉਰਿਟੀ ਤੇ ਮਾਮਲਾ ਹੁੰਦਾ। ਤੇ ਮੈਂ ਇਹ ਵੀ ਦੱਸ ਦਿਆਂ ਕਿ ਤੁਸੀਂ ਇਹ ਗੱਲ ਕਹੀ ਸੀ ਗਿਆਨੀ ਹਰਪ੍ਰੀਤ ਨੂੰ ਕਿਹਾ, ਤੇ ਜਦੋਂ ਉਹਨੂੰ ਪੁੱਛਿਆ ਗਿਆ ਸਵਾਲ ਵੀ ਅਕਾਲ ਤਖਤ ਦੇ ਜਥੇਦਾਰ ਤੇ ਗਿਆਨੀ ਰਘਬੀਰ ਸਿੰਘ ਹੋਰੀ ਸੀ, ਤੁਸੀਂ ਉਹਨਾਂ ਕੋਲ ਜਾਂਦੇ ਕਿ ਗਿਆਨੀ ਹਰਪ੍ਰੀਤ ਕੋਲ ਜਾਣ ਚਲੇ ਗਏ ਤੁਸੀਂ?
ਹੂੰ। ਜੀ।
ਜਦੋਂ ਪੁੱਛਿਆ ਸਾਰੇ ਬੈਠੇ ਸੀ ਉੱਥੇ, ਤੇ ਫਿਰ ਸਾਰਿਆਂ ਦੀ ਗੱਲ ਕਰੋ ਨਾ ਤੁਸੀਂ,
ਹੂੰ।
ਇਕੱਲੇ ਗਿਆਨੀ ਹਰਪ੍ਰੀਤ ਨੂੰ ਨਜ਼ਰਾਂ ਨਾ ਸੁੱਟੋ।
ਜੀ।
ਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪੁੱਛਿਆ ਗਿਆ ਇਹਦੇ ਬਾਰੇ ਵੀ ਗਿਆਨੀ ਜੀ ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਮੈਂ ਕਿਹਾ ਸੀ ਨੋ ਕਮੈਂਟ।
ਇਹਦੇ ਉੱਤੇ ਮੈਂ ਕੋਈ ਵੀ ਕਮੈਂਟ ਨਹੀਂ ਕਰਨਾ।
ਜੀ।
ਇਹ ਭਲੀ ਭਾਂਤ ਸਾਰੀ ਦੁਨੀਆ ਜਾਣਦੀ ਹੈ। ਇਸ ਕਰਕੇ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਮੈਂ ਕੋਈ ਕਮੈਂਟ ਨਹੀਂ ਕਰਨਾ, ਲੇਕਿਨ ਬੰਟੀ ਰੋਮਾਣਾ ਦੇ ਦੋਸ਼ ਵੀ ਆਧਾਰਹੀਣ ਨਜ਼ਰ ਆਉਂਦੇ ਨੇ ਜੀ।
ਜੀ ਬਿਲਕੁਲ, ਜੇ ਇੰਨਾ ਉਹਨਾਂ ਨੂੰ ਕਲੀਅਰ ਹੀ ਸੀਗਾ, ਜਿਸ ਵੇਲੇ ਜਾਂਚ ਹੋ ਰਹੀ ਸੀ, FIR ਹੋਈ ਸੀ, ਉਦੋਂ ਕਿਉਂ ਨਹੀਂ ਬੋਲੇ? ਹੁਣ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਪੈਰਲਲ ਖੜਾ ਹੋ ਗਿਆ, ਪ੍ਰਧਾਨ ਬਣ ਗਏ ਨੇ ਤੇ ਹੁਣ ਤਾਂ ਫਿਰ ਭੰਡਣਾ ਹੀ ਹੈ। ਕਹਿ ਸਕਦੇ ਕਿ ਉਹਨਾਂ ਨੇ ਇਲਜ਼ਾਮ ਤੇ ਹੋਰ ਵੀ ਬਥੇਰੇ ਲਾਏ ਨੇ, ਇੱਕ ਹੋਰ ਲੱਗ ਗਿਆ। ਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਦੇ ਹੇਠ ਮੀਟਿੰਗ ਵੀ ਹੋਈ ਚੰਡੀਗੜ੍ਹ ਦੇ ਵਿੱਚ। ਭੱਟੀ ਸਾਹਿਬ, ਇਸ ਮੀਟਿੰਗ ਦੇ ਦੌਰਾਨ ਕੀ ਕੁਝ ਲੀਡਰਸ਼ਿਪ ਨੇ ਜਿਹੜੀ ਆ ਨੀਤੀ ਬਣਾਈ?
ਇਸ ਮੀਟਿੰਗ ਦੌਰਾਨ ਉਹਨਾਂ ਨੇ ਕਿਹਾ ਜੀ ਅਸੀਂ ਬਹੁਤ ਜਲਦੀ ਆਪਣੇ ਜ਼ਿਲ੍ਹਾ ਜਥੇਦਾਰ ਤੇ ਵਰਕਿੰਗ ਕਮੇਟੀ ਬਣਾ ਰਹੇ ਵੀ ਵਰਕਿੰਗ ਕਮੇਟੀ ਅਕਾਲੀ ਦੀ ਵਿਸ਼ੇਸ਼ ਮਹੱਤਵਪੂਰਨ ਹੁੰਦੀ ਹੈ।
ਜੀ।
ਲੇਕਿਨ ਨਾਲ ਉਹਨਾਂ ਕਿਹਾ ਜਿਹੜੇ ਭਗੌੜਾ ਦਲ ਆ ਉਹਦੇ ਵੱਡੇ ਵੱਡੇ ਆਗੂ ਤੁਸੀਂ ਕਦੀ ਸੋਚੇ ਨਹੀਂ ਸਾਡੇ ਸੰਪਰਕ ਚ ਨੇ ਵਿੱਚ,
ਜੀ।
ਜਿਹੜੇ ਕਹਿੰਦੇ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਹਾਂ। ਆਪਾਂ ਪਹਿਲੇ ਦਿਨ ਕਿਹਾ ਸੀ ਵੀ ਜਿੱਦਣ ਅਕਾਲੀ ਦਲ ਹੋਂਦ ਚ ਆਏਗਾ ਉਦਣ ਬੜਾ ਕੁਛ ਹੋਏਗਾ,
ਜੀ।
ਬੜੀ ਵੱਡੀ ਹਲਚਲ ਹੋਏਗੀ। ਤੇ ਜਿਸ ਦਿਨ ਇਸ ਦਲ ਦਾ ਤੇ ਭਾਜਪਾ ਦਾ ਸਮਝੌਤਾ ਹੋ ਗਿਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਵੱਡੇ ਵੱਡੇ ਸਿਪਾਹ ਸਲਾਰ ਉਹ ਵੀ ਆਪਣੇ ਆਪ ਆ ਜਾਣਗੇ, ਨਹੀਂ ਰੁਕਣਗੇ।
ਜੀ।
ਇਸ ਕਰਕੇ ਅੱਜ ਉਹਨਾਂ ਨੇ ਇਹ ਗੱਲ ਕਹਿ ਦਿੱਤੀ GianiHarpreetSingh ਨੇ ਵੀ ਸਾਡੇ ਵੱਡੇ ਵੱਡੇ ਜਿਹੜੇ ਲੀਡਰ ਸੀ ਕੰਟੈਕਟ ਦੇ ਵਿੱਚ ਨੇ, ਜਿਨ੍ਹਾਂ ਦਾ ਮੈਂ ਨਾਂ ਡਿਕਲੇਅਰ ਨਹੀਂ ਕਰਨਾ ਚਾਹੁੰਦਾ, ਜਿਹੜੇ ਕਹਿੰਦੇ ਸੀ ਤੁਹਾਡੇ ਵਾਲੇ ਪਾਸੇ ਆਉਣਾ ਚਾਹੁੰਦੇ।
ਹੂੰ। ਜੀ, ਕਹਿੰਦੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕੌਣ ਕੌਣ ਨੇ।
ਬਿਲਕੁਲ ਬਿਲਕੁਲ ਬਿਲਕੁਲ। ਅਗਲੀ ਗੱਲ ਉਹਨਾਂ ਨੇ ਇਹ ਗੱਲ ਕਹੀ ਆ ਵੀ ਮਨਪ੍ਰੀਤ ਇਆਲੀ ਬਾਰੇ ਤੁਸੀਂ ਕਹਿੰਦੇ ਹੋ, ਮਨਪ੍ਰੀਤ ਇਆਲੀ ਨੂੰ ਕੋਈ ਜ਼ਰੂਰੀ ਕੰਮ ਸੀਗਾ ਤੇ ਜਿਹੜਾ ਦਫ਼ਤਰ ਬਣਾਇਆ ਉਹਨਾਂ ਨੇ ਬਣਾਇਆ ਹੈ।
ਹੂੰ।
ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਇਕੱਠੇ ਆ, ਅਗਲੀ ਮੀਟਿੰਗ 'ਚੋਂ ਆ ਜਾਣਗੇ।
ਜੀ।
ਅਗਲੀ ਗੱਲ ਉਹਨਾਂ ਕਿਹਾ ਵਿਜ਼ਨ ਡਾਕੂਮੈਂਟ, ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਹੇਠ ਅਸੀਂ ਇੱਕ ਬੜੀ ਜਲਦੀ ਵਿਜ਼ਨ ਡਾਕੂਮੈਂਟ ਤਿਆਰ ਕਰ ਰਹੇ ਹਾਂ, ਜਿਹੜਾ ਪਬਲਿਕ ਡੋਮੇਨ ਜਲਦੀ ਆ ਜਾਏਗਾ। ਇਹਦੇ ਵਿੱਚ ਅਸੀਂ ਵਿਦਵਾਨਾਂ ਦੀ, ਲਾਇਰਸ ਦੀ, ਮਾਹਰਾਂ ਦੀ, ਪ੍ਰੋਫੈਸਰਾਂ ਦੀ, ਸਾਰਿਆਂ ਦੀ ਰਾਏ ਲੈ ਕੇ ਤਿਆਰ ਕਰਾਂਗੇ,
ਹੂੰ।
ਜਿਹੜਾ ਪੰਜਾਬ ਦੇ ਭਲੇ ਲਈ ਇੱਕ ਖਾਸ ਹੋਊਗਾ ਜੀ। ਇਸ ਕਰਕੇ ਜਿਹੜਾ ਵਾ ਅਸੀਂ ਇਹ ਵੀ ਕਰ ਰਹੇ ਹਾਂ। ਤੇ ਬਾਕੀ ਉਹਨਾਂ ਨੇ ਗੱਲ ਕਹੀ ਆ ਵੀ ਜਿਹੜੀ ਸਾਡਾ ਇਸਤਰੀ ਵਿੰਗ ਆ ਉਹ ਵੀ ਬਣਾਇਆ ਜਾ ਰਿਹਾ ਵਾ, ਦਲਿਤ ਵਿੰਗ ਵੀ ਬਣਾਇਆ ਜਾ ਰਿਹਾ ਵਾ। BibiJagirKaur ਦੀਆਂ ਸੇਵਾਵਾਂ ਇਸਤਰੀ ਵਿੰਗ ਕਰਕੇ ਲਈਆਂ ਰਹੀਆਂ ਵੀ ਤੁਸੀਂ ਬੀਬੀ ਜੀ ਤਿਆਰ ਕਰੋ ਆਪਣੇ ਲੈਵਲ ਦੇ ਉੱਤੇ, ਉਹ ਗੱਲ ਕਰਨਗੇ।
ਹੂੰ।
ਤੇ ਜਿਹੜੇ ਇਹ ਸਾਨੂੰ ਬਾਰ-ਬਾਰ ਕਹਿੰਦੇ ਆ ਨਾ ਵੀ ਅਸੀਂ ਇਹਨਾਂ ਦੇ ਖਿਲਾਫ ਕ੍ਰਿਮੀਨਲ ਪਰਚਾ ਦਰਜ ਕਰਾਵਾਂਗੇ ਤੇ ਅਸੀਂ ਇਹਨਾਂ ਨੂੰ ਇੱਕ ਲਲਕਾਰ ਕੇ ਕਹਿੰਦੇ ਆ ਵੀ 100 ਵਾਰੀ ਦਰਜ ਕਰਾਓ, ਅਸੀਂ ਜੇਲ੍ਹ ਜਾਣ ਲਈ ਤਿਆਰ ਹਾਂ।
ਜੀ।
ਤੇ ਨਾਲ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਇੱਕ ਲੀਗਲ ਟੀਮ ਵੀ ਆਪਣੀ ਤਿਆਰ ਕਰ ਰਹੀ ਹੈ,
ਹੂੰ।
ਜਿਹੜੀ ਇਹਨਾਂ ਦੀ ਪੁੱਛ ਜਿਹੜੀ ਇਹਨਾਂ ਦਾ ਜਦੋਂ ਕੇਸ ਕਰਨਗੇ, ਉਹ ਲੀਗਲ ਟੀਮ ਸਾਡੀ ਉੱਥੇ ਜਾ ਕੇ ਉਹਦਾ ਟਾਕਰਾ ਕਰੇਗੀ ਜੀ।
ਜਿਨ੍ਹਾਂ ਨੇ ਅੰਮ੍ਰਿਤਪਾਲ ਦੀ ਪਾਰਟੀ ਦੇ ਨਾਲ ਵੀ ਬੋਲਿਆ ਕਿ ਉਹਨਾਂ ਨੂੰ ਵੀ ਤੇ ਹੋਰ ਵੀ ਸਿੱਖ ਜਥੇਬੰਦੀਆਂ ਨੂੰ ਅਸੀਂ ਇਕਜੁੱਟ ਹੋਣ ਦੀ ਗੱਲ ਕਰੀ।
ਉਹ ਤੇ ਪੰਥਕ ਏਕਤਾ ਦੀ ਗੱਲ ਕੀਤੀ ਨਾ, ਉਹ ਕਹਿੰਦੇ ਜੀ ਅੰਮ੍ਰਿਤਪਾਲ ਹੋਏ ਜਾਂ ਹੋਰ ਵੀ ਜਿਹੜੀਆਂ ਸਾਡੀਆਂ ਇਹੋ ਜਿਹੀ ਪੰਥ ਨੂੰ ਮੰਨਣ ਵਾਲੀਆਂ ਪਾਰਟੀਆਂ ਨੇ, ਜਿਹੜੀਆਂ ਗੁਰੂ ਪੰਥ ਨੂੰ ਸਮਝ ਸਾਰੀਆਂ ਇਕੱਠੀਆਂ ਕਰਨ ਦੀ ਅਸੀਂ ਇੱਛਾਵਾਨ ਵੀ ਸਾਰੀਆਂ ਇਕੱਠੀਆਂ ਕੀਤੀਆਂ ਜਾਣ ਜੀ।
ਇਹ ਸਾਰੀਆਂ ਜੀ ਭੱਟੀ ਸਾਹਿਬ, ਰਾਹੁਲ ਗਾਂਧੀ ਨੇ ਇੱਕ ਪੋਸਟ ਪਾਈ ਉਹਨਾਂ ਨੇ, ਜਿਸ ਦੇ ਵਿੱਚ ਜਾਣਕਾਰੀ ਦਿੱਤੀ ਕਿ ਉਹਨਾਂ ਨੇ ਮ੍ਰਿਤਕਾਂ ਦੇ ਨਾਲ ਚਾਹ ਪੀਤੀ ਹੈ। ਕੀ ਇਹ ਸਾਰਾ ਮਾਮਲਾ ਕਿ ਮ੍ਰਿਤਕਾਂ ਦੇ ਨਾਲ ਰਾਹੁਲ ਗਾਂਧੀ ਚਾਹ ਪੀ ਕੇ ਆਏ?
ਬਿਹਾਰ ਦੇ ਵਿੱਚ ਜਿਹੜੀ SIR special enumeration revision ਪਾਈ ਜਾ ਰਹੀ ਹੈ ਵੋਟਾਂ ਨੂੰ ਲੈ ਕੇ, ਉਸ ਵਿੱਚ ਕੁਝ ਵੋਟਾਂ ਟਰੇਸ ਹੋਈਆਂ ਵੀ ਜਿਨ੍ਹਾਂ ਲੋਕਾਂ ਨੂੰ ਕਿਹਾ ਗਿਆ ਜੀ ਇਹ ਲੋਕ ਮਰ ਗਏ ਨੇ,
ਜੀ। ਹੂੰ।
ਉਹ ਜਿੰਦਾ ਨੇ। ਉਹ ਬੰਦੇ ਜਿੰਦਾ ਹੋਣ ਕਰਕੇ ਜਿਹੜੇ ਆ ਉਹ ਦਰ ਦਰ ਤੁਰੇ ਫਿਰਦੇ ਵੀ ਅਸੀਂ ਜਿੰਦਾ ਵਾ। ਕੁਝ ਲੋਕਾਂ ਨੇ ਪੈਸੇ ਪੂਸੇ ਅਫਸਰਾਂ ਲੈ ਕੇ ਉਹਨਾਂ ਦਾ ਮੌਤ ਦਾ ਸਰਟੀਫਿਕੇਟ ਬਣਾ ਲਿਆ ਵੀ ਉਹਨਾਂ ਦੀ ਜਾਇਦਾਦ ਹੜੱਪ ਕੀਤੀ ਜਾਵੇ। ਯੂਪੀ ਦਾ ਇੱਕ ਲਾਲ ਬਿਹਾਰੀ ਹੁੰਦਾ ਸੀ। ਲਾਲ ਬਿਹਾਰੀ 1976 ਦੇ ਵਿੱਚ ਉਹਨੂੰ ਡਿਕਲੇਅਰ ਕਰਾਤਾ ਉਹਦੇ ਚਾਚੇ ਨੇ ਵੀ ਬਕਾਇਦਾ ਤੌਰ ਤੇ ਜ਼ਮੀਨ ਤੇ ਕਬਜ਼ਾ ਕਰਨਾ ਸੀ, ਮਰ ਚੁੱਕਾ ਸੀ। 1994 ਤੱਕ ਬਕਾਇਦਾ ਤੌਰ ਤੇ ਦਰ ਦਰ ਧੱਕੇ ਖਾਂਦਾ ਰਿਹਾ ਵੀ ਮੈਂ ਜਿੰਦਾ ਵਾਂ, ਮੈਂ ਜਿੰਦਾ ਵਾਂ, ਮੈਂ ਜਿੰਦਾ ਦੀ ਗੱਲ ਸੁਣਨ ਵਾਲਾ ਕੋਈ ਨਹੀਂ ਹੈਗਾ।
ਹੂੰ।
ਫਿਰ ਉਹਨੇ ਇੱਕ ਬਣਾਈ, ਬੜੀ ਇੰਟਰਸਟਿੰਗ ਬਣਾਈ, ਉੱਤਰ ਪ੍ਰਦੇਸ਼ ਮ੍ਰਿਤਕ ਸੰਘ ਬਣਾਇਆ ਉਹਨੇ। ਜਦੋਂ ਉਹ ਅਖਬਾਰਾਂ 'ਚ ਆਇਆ ਤੇ ਜਿਹੜੇ ਹੋਰ ਪੀੜਤ ਸੀਗੇ ਉਹ ਵੀ ਵੱਡੀ ਗਿਣਤੀ 'ਚ ਆ ਗਏ, ਬਸ ਅਸੀਂ ਵੀ ਪੀੜਤ ਹੈਗੇ। ਉਹਨਾਂ ਦੀ ਇੱਕ ਯੂਨੀਅਨ ਬਣ ਜਾਂਦੀ ਹੈ
ਜੀ।
ਉਹ ਫਿਰ ਪ੍ਰੋਟੈਸਟ ਵੀ ਕਰਦੀ ਹੈ ਵੀ ਅਸੀਂ ਜਿਉਂਦੇ ਆ ਤੇ ਸਾਨੂੰ ਮਾਰ ਕੇ ਦਿੱਤਾ ਜੀ।
ਹੂੰ।
ਔਰ ਉਸ ਮੰਚ ਦੇ ਨਾਂ ਦੇ ਉੱਤੇ ਕਾਗਜ਼ ਫਿਲਮ ਵੀ ਬਣਦੀ ਹੈ ਕਿ ਸਿਆਸੀ ਲੋਕ ਜਾਂ ਆਮ ਜਿਹੜੇ ਲਾਲਚੀ ਲੋਕ ਕੀ ਕੁਛ ਕਰਦੇ ਨੇ।
ਜੀ।
ਹਰਿਆਣੇ ਦੇ ਵਿੱਚ ਇੱਕ ਬਜ਼ੁਰਗ 104 ਸਾਲ ਦਾ, ਜਿਹਨੂੰ ਮ੍ਰਿਤਕ ਕਰਾਰ ਦਿੱਤਾ, ਆਧਾਰ ਕਾਰਡ ਵੀ ਕੈਂਸਲ ਕਰਤਾ ਉਹਦਾ, ਰਾਸ਼ਨ ਕਾਰਡ ਸਭ ਕੈਂਸਲ ਕਰਤਾ। ਉਹ ਬਕਾਇਦਾ ਤੌਰ ਤੇ ਦਰ ਦਰ ਧੱਕੇ ਖਾਧੇ, ਉਹ BDO ਕੋਲੇ ਗਿਆ, ਉਹ ਪਟਵਾਰੀ ਕੋਲੇ ਗਿਆ, ਉਹ DC ਕੋਲੇ ਗਿਆ, ਉਹ ਐਸ ਸਾਰੇ ਕੋਲੇ ਗਿਆ,
ਹੂੰ।
ਸਾਰਿਆਂ ਨੂੰ ਉਹਨੇ ਕਿਹਾ। ਉਹਨੇ ਇੱਕ ਦਿਨ ਫਿਰ ਡਰਾਮਾ ਰਚਿਆ, ਸਿਹਰੇ ਲਾ ਕੇ ਤੇ ਇੱਕ ਬੱਗੀ ਤੇ ਬਹਿ ਗਿਆ।
ਬਹਿ ਕੇ ਤੇ ਨਾਲ ਬੈਂਡ ਵਾਜੇ ਲੈ ਲਏ ਤੇ ਹੱਥਾਂ ਦੇ ਪੋਸਟਰ ਫੜੇ ਸੀ ਨਾ, ਉੱਥੇ ਲਿਖਿਆ ਜੀ "ਤੁਹਾਰਾ ਫੁੱਫਾ ਵੀ ਜਿੰਦਾ ਹੈ"। ਉਹ ਕਾਫੀ ਚਰਚਾ ਚ ਆਇਆ। ਜਦੋਂ ਪਬਲਿਕ ਡੋਮੇਨ ਚ ਆ ਗਿਆ ਤੇ ਫਿਰ ਅਫਸਰਾਂ ਨੂੰ ਉਹਦਾ ਮਜਬੂਰੀ ਬਸ ਉਹਦੀ ਪੈਨਸ਼ਨ ਵੀ ਬਹਾਲ ਕਰਨੀ ਪਈ, ਉਹਦਾ ਕਾਰਡ ਵੀ ਬਣਾਉਣਾ ਪਿਆ, ਸਭ ਕੁਝ ਬਹਾਲ ਕਰਨਾ ਪਿਆ। ਇਸੇ ਤਰ੍ਹਾਂ ਅੱਜ ਵੀ ਉੱਤਰ ਪ੍ਰਦੇਸ਼ ਜਿਹੜਾ ਮ੍ਰਿਤਕ ਸੰਘ ਆ, ਉਹ ਵਰਕ ਕਰ ਰਿਹਾ, ਅੱਜ ਵੀ ਵਰਕ ਕਰ ਰਿਹਾ। ਤੇ ਹੁਣ ਇਹੋ ਜਿਹੇ ਮਿੱਤਰਾਂ ਦੀ, ਮ੍ਰਿਤਕਾਂ ਦੀ ਜਿਹੜੀ ਆ ਉਹ ਬਕਾਇਦਾ ਤਾਂ ਤੁਹਾਡੇ ਸਾਹਮਣੇ ਹੀ ਆ ਕਿ ਬਿਹਾਰ ਦੇ ਵਿੱਚ ਜੋ ਹੋ ਰਿਹਾ ਕੋਈ ਅੱਛਾ ਨਹੀਂ ਹੋ ਰਿਹਾ।
ਜੀ।
ਇਹਨੇ ਬੰਦੇ ਉਹਨਾਂ ਦੀਆਂ ਜਾਇਦਾਦਾਂ ਤੇ ਕਬਜ਼ੇ ਕਰਨ ਵਾਸਤੇ ਬਕਾਇਦਾ ਤੌਰ ਤੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਮਰ ਗਏ ਨੇ। ਇਹ ਸਾਡੀ ਮਾਨਸਿਕਤਾ ਵਾ ਜੀ।
ਇੱਥੇ ਵੈਸੇ ਕੋਈ ਕੰਮ ਕਰਾਉਣਾ ਹੋਵੇ ਤਾਂ ਕੁਝ ਹੁੰਦਾ ਨਹੀਂ ਹੈ, ਪਰ ਜਦੋਂ ਇੱਦਾਂ ਕੁਝ ਬੰਦ ਕਰਾਉਣਾ ਆਪਣੇ ਇੱਕ ਫਾਇਦੇ ਦੇ ਲਈ ਤਾਂ ਫਿਰ ਤਾਂ ਬਹੁਤ ਕੁਝ ਪਿੱਛੋਂ ਸਰਕਾਰ ਬਹੁਤ ਕੁਝ ਕਰ ਲੈਂਦੀ ਹੈ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਮਿਹਰਬਾਨੀ, ਮਿਹਰਬਾਨੀ।